ਕੀ ਰਾਜਾ ਵੜਿੰਗ ਵਾਲੀ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੀ ਪ੍ਰਧਾਨਗੀ ਇੱਕ ਬਦਲਾਅ ਦੇ ਵਿੱਚੋਂ ਲੰਘਣ ਜਾ ਰਹੀ ਹੈ? ਕੀ ਇੱਕ ਵੱਡਾ ਬਦਲਾਅ ਇਸ ਪ੍ਰਧਾਨਗੀ ਦੇ ਵਿੱਚ ਵੇਖਣ ਨੂੰ ਮਿਲ ਸਕਦਾ ਹੈ, ਜਾਂ ਕਹਿ ਦਈਏ ਕਿ ਕੀ ਕਾਂਗਰਸ ਦੇ ਪ੍ਰਧਾਨ ਪੰਜਾਬ ਪ੍ਰਧਾਨ ਬਦਲਣ ਵਾਲੇ ਨੇ? ਇੱਕ ਉਹ ਦੌਰ ਸੀ ਜਦੋਂ ਨਵਜੋਤ ਸਿੰਘ ਸਿੱਧੂ ਨੂੰ ਬਦਲ ਕੇ ਰਾਜਾ ਵੜਿੰਗ ਨੂੰ ਪ੍ਰਧਾਨਗੀ ਸੌਂਪ ਦਿੱਤੀ ਗਈ ਸੀ, ਔਰ ਹੁਣ ਇੱਕ ਇਹ ਦੌਰ ਹੈ ਜਦੋਂ ਦੁਬਾਰਾ ਇਸ ਪ੍ਰਧਾਨਗੀ ਦੀਆਂ ਚਰਚਾਵਾਂ ਉੱਠ ਰਹੀਆਂ ਨੇ, ਜਦੋਂ ਦੁਬਾਰਾ ਇਸ ਪ੍ਰਧਾਨਗੀ ਦਾ ਬਦਲ ਜਿਹੜਾ ਹੈ ਉਹ ਹੋ ਸਕਦਾ ਹੈ। ਦੱਸ ਦਈਏ ਕਿ ਨਵਜੋਤ ਸਿੰਘ ਸਿੱਧੂ ਲੰਘੇ ਦਿਨੀ ਹਾਈ ਕਮਾਨ ਨੂੰ ਮਿਲ ਕੇ ਆਏ ਨੇ, ਯਾਨੀ ਕਿ ਪ੍ਰਿਯੰਕਾ ਗਾਂਧੀ ਦੇ ਨਾਲ ਮੁਲਾਕਾਤ ਕਰਕੇ ਆਏ ਆ ਦਿੱਲੀ ਵਿੱਚ। ਹੁਣ ਉਹਨਾਂ ਦੀ ਉਹ ਮੁਲਾਕਾਤ ਸੁਰਖੀਆਂ ਦੇ ਵਿੱਚ ਹੈ। ਉਹਦੇ ਦਰਮਿਆਨ ਇਹ ਵੀ ਚਰਚਾ ਚੱਲ ਗਈ ਹੈ ਕਿ ਹੋ ਸਕਦਾ ਹੈ ਕਿ ਪ੍ਰਧਾਨਗੀ ਜਿਹੜੀ ਹੈ ਉਹ ਸ਼ਿਫਟ ਹੋ ਜਾਵੇ, ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੀ ਪ੍ਰਧਾਨਗੀ ਸ਼ਿਫਟ ਹੋ ਸਕਦੀ ਹੈ, ਇਹ ਚਰਚਾਵਾਂ ਚੱਲ ਪਈਆਂ ਨੇ। ਔਰ ਤੁਹਾਨੂੰ ਇਹ ਵੀ ਦੱਸ ਦਈਏ ਕਿ ਰਾਜਾ ਵੜਿੰਗ ਦੇ ਉੱਤੇ ਲੰਘੇ ਦਿਨੀ ਕਾਫੀ ਸਵਾਲ ਖੜੇ ਹੋਏ, ਖਾਸ ਤੌਰ ਦੇ ਉੱਤੇ ਜਦੋਂ ਤੋਂ ਲੁਧਿਆਣਾ ਦੀ ਜ਼ਿਮਨੀ ਚੋਣ ਹੋਈ ਹੈ, ਲੁਧਿਆਣਾ ਪੱਛਮੀ ਦੀ ਜ਼ਿਮਨੀ ਚੋਣ ਹੋਈ ਹੈ, ਉਸ ਤੋਂ ਬਾਅਦ ਰਾਜਾ ਵੜਿੰਗ ਦੀ ਪ੍ਰਧਾਨਗੀ ਜਿਹੜੀ ਹੈ ਉਹ ਸਵਾਲਾਂ ਦੇ ਵਿੱਚ ਹੈ। ਹਾਲਾਂਕਿ ਰਾਜਾ ਵੜਿੰਗ ਲੁਧਿਆਣੇ ਤੋਂ ਐਮਪੀ ਵੀ ਨੇ ਔਰ ਨਾਲ ਦੀ ਨਾਲ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਵੀ ਨੇ, ਔਰ ਉਸੇ ਚੀਜ਼ ਨੂੰ ਲੈ ਕੇ ਵਿਵਾਦ ਹੋਇਆ ਕਿ ਇੱਕ ਤਾਂ ਰਾਜਾ ਵੜਿੰਗ ਦਾ ਆਪਣਾ ਲੋਕ ਸਭਾ ਹਲਕਾ, ਦੂਸਰਾ ਕਾਂਗਰਸ ਕਮੇਟੀ ਦੇ ਪ੍ਰਧਾਨ ਰਾਜਾ ਵੜਿੰਗ, ਔਰ ਉਹੀ ਰਾਜਾ ਵੜਿੰਗ ਪ੍ਰਧਾਨ ਹੋਣ ਦੇ ਨਾਂ ਤੇ, ਐਮਪੀ ਹੋਣ ਦੇ ਨਾਂ ਤੇ ਤੇ ਜ਼ਿਮਨੀ ਚੋਣਾਂ ਦੇ ਵਿੱਚ ਗੈਰ ਹਾਜ਼ਰ ਰਹੇ, ਪ੍ਰਚਾਰ ਨਹੀਂ ਕੀਤਾ, ਇਹ ਕਹਿ ਕੇ ਕਿ ਉਹਨਾਂ ਨੂੰ ਇਨਵੀਟੇਸ਼ਨ ਨਹੀਂ ਦਿੱਤਾ ਗਿਆ। ਬੜੀ ਹੈਰਾਨੀ ਦੀ ਗੱਲ ਹੈ ਕਿ ਕਾਂਗਰਸ ਪਾਰਟੀ ਦੇ ਲੀਡਰ ਕਾਂਗਰਸ ਵਾਸਤੇ ਹੀ ਪ੍ਰਚਾਰ ਨਹੀਂ ਕਰ ਰਹੇ ਔਰ ਉਹ ਇੰਤਜ਼ਾਰ ਕਰ ਰਹੇ ਨੇ ਕਿ ਉਹਨਾਂ ਨੂੰ ਇਨਵੀਟੇਸ਼ਨ ਦਿੱਤਾ ਜਾਵੇਗਾ, ਇੰਤਜ਼ਾਰ ਕਰ ਰਹੇ ਨੇ ਕਿ ਉਹਨਾਂ ਨੂੰ ਇਨਵਾਈਟ ਕੀਤਾ ਜਾਏਗਾ ਤਾਂ ਜਾ ਕੇ ਉਹ ਪ੍ਰਚਾਰ ਕਰਨਗੇ। ਫਿਰ ਇਸ ਲਿਹਾਜ਼ ਦੇ ਵਿੱਚ ਕਾਂਗਰਸ ਕਿਵੇਂ ਅੱਗੇ ਵਧੇਗੀ? ਫਿਰ ਇਸ ਲਿਹਾਜ਼ ਦੇ ਵਿੱਚ ਕਾਂਗਰਸ ਦਾ ਭਵਿੱਖ ਕੀ ਕਹਿੰਦਾ ਹੈ? ਇਹ ਜੇ ਮੇਰੇ ਵਰਗਾ ਜਾਂ ਤੁਹਾਡੇ ਵਰਗਾ ਜਾਂ ਸਾਡੇ ਵਰਗੇ ਜਿਹੜੇ ਪੱਤਰਕਾਰ ਨੇ ਉਹ ਸਮਝ ਰਹੇ ਹੈ, ਤੇ ਇਹ ਹਾਈ ਕਮਾਨ ਵੀ ਸਮਝਦੀ ਹੋਵੇਗੀ। ਇਹ ਇਹ ਤੱਤ ਜਿਹੜਾ ਹਾਈ ਕਮਾਨ ਦੇ ਸਾਹਮਣੇ ਵੀ ਆਉਂਦਾ ਹੋਵੇਗਾ, ਹਾਈ ਕਮਾਨ ਦੇ ਜ਼ਿਹਨ ਵਿੱਚ ਵੀ ਇਹ ਗੱਲ ਹੋਵੇਗੀ ਕਿ ਜੇ ਰਾਜਾ ਵੜਿੰਗ ਇਹ ਕਹਿ ਕੇ ਪ੍ਰਚਾਰ ਤੋਂ ਲਾਂਭੇ ਹੋ ਸਕਦੇ ਹੈ ਕਿ ਉਹਨਾਂ ਨੂੰ ਇਨਵਾਈਟ ਨਹੀਂ ਕੀਤਾ ਗਿਆ, ਤੇ ਆਉਂਦੇ ਸਮੇਂ ਵਿੱਚ ਰਾਜਾ ਵੜਿੰਗ ਜਿਹੜੇ ਨੇ ਉਹ ਪਾਰਟੀ ਵਾਸਤੇ ਕਿਤੇ ਨਾ ਕਿਤੇ ਘਾਤਕ ਸਾਬਿਤ ਹੋ ਸਕਦੇ ਨੇ। ਖੈਰ, ਰਾਜਾ ਵੜਿੰਗ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਹੈਗੇ ਨੇ, ਪਰ ਹੁਣ ਚਰਚਾਵਾਂ ਨੇ, ਸਵਾਲ ਉੱਠ ਰਹੇ ਨੇ ਅੰਦਰ ਖਾਤੇ ਕਿ ਕੀ ਨਵਜੋਤ ਸਿੰਘ ਸਿੱਧੂ ਪ੍ਰਿਯੰਕਾ ਗਾਂਧੀ ਦੇ ਕੋਲ ਸਿਰਫ ਆਪਣੀ ਧਰਮ ਪਤਨੀ ਵਾਸਤੇ ਗਏ ਸਨ ਜਾਂ ਫਿਰ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਵਿੱਚ ਵੀ ਕੋਈ ਬਦਲਾਵ ਆਉਣ ਵਾਲਾ ਹੈ? ਕੀ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੀ ਪ੍ਰਧਾਨਗੀ ਦੇ ਵਿੱਚ ਕੋਈ ਬਦਲਾਵ ਆਉਣ ਵਾਲਾ ਹੈ? ਕੀ ਰਾਜਾ ਵੜਿੰਗ ਦਾ ਤਖਤੋਂ ਤਾਜ ਪਲਟਣ ਵਾਲਾ ਹੈ? ਬਹੁਤ ਸਾਰੇ ਸਵਾਲ ਖੜੇ ਹੋ ਰਹੇ ਆ, ਪਰ ਪਰ ਨਵਜੋਤ ਸਿੰਘ ਸਿੱਧੂ ਦੀ ਹਾਈਕਮਾਨ ਦੇ ਨਾਲ ਮੁਲਾਕਾਤ ਤੋਂ ਬਾਅਦ ਹੁਣ ਕਾਂਗਰਸ ਦੇ ਅੰਦਰ ਚਰਚਾਵਾਂ ਸ਼ੁਰੂ ਹੋ ਗਈਆਂ, ਘੁਸੜ ਮੁਸੜ ਸ਼ੁਰੂ ਹੋ ਗਈ ਹੈ ਕਿ ਆਖਿਰ ਚੱਲਦਾ ਕੀ ਪਿਆ, ਆਖਿਰ ਵਿਵਾਦ ਕੀ ਹੈ, ਆਖਿਰ ਹੋਣ ਕੀ ਵਾਲਾ ਹੈ? ਕੀ ਇੱਕ ਵੱਡਾ ਬਦਲਾਵ ਹੋਊਗਾ ਜਾਂ ਫਿਰ ਨਵਜੋਤ ਸਿੰਘ ਸਿੱਧੂ ਦੀ ਇਹ ਮੀਟਿੰਗ ਅਜਾਈਂ ਇੱਕ ਨਾਰਮਲ ਮੀਟਿੰਗ, ਇੱਕ ਨਾਰਮਲ ਮਿਲਣੀ ਦੇ ਤੌਰ ਦੇ ਉੱਤੇ ਵੇਖੀ ਜਾਣੀ ਚਾਹੀਦੀ ਹੈ? ਉਹ ਵਕਤ ਦੱਸੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।